ਆ ਟਰਾਲੀ ਦੇ ਵਿੱਚ ਤੁਸੀਂ ਕਿੰਨੂ ਦੇਖ ਰਹੇ ਹੋ। ਕਿੰਨੂ ਜਿਹੜੇ ਹੈ ਉਹ ਕਿਸਾਨ ਅਬੋਹਰ ਤੋਂ ਲੈ ਕੇ ਆਏ ਹੈ ਤੇ ਇਹਨਾਂ ਕਿੰਨੂਆਂ ਨੂੰ ਹੁਣ ਇੱਥੇ ਸੜਕ ਤੇ ਖਿਲਾਰ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਕਿਸਾਨਾਂ ਦਾ ਜਿਹੜਾ ਰੋਸ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਕਿਸਾਨਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਵੱਖਰੇ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ RB Live Media ਦੇ ਮਾਧਿਅਮ ਦੇ ਨਾਲ ਤੇ ਕਿਸਾਨਾਂ ਵੱਲੋਂ ਜਿਹੜਾ ਹੁਣ ਇੱਥੇ ਕਿੰਨੂ ਖਿਲਾਰ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਲਿਫਟ ਜਿਹੜੀ ਹੈ ਉਹ ਚੱਕੀ ਜਾ ਰਹੀ ਹੈ। ਕਿੰਨੂ ਜਿਹੜਾ ਇਹ ਹੁਣ ਇੱਥੇ ਸੜਕ ਤੇ ਖਿਲਾਰਿਆ ਜਾਏਗਾ। ਡੀਸੀ ਦਫ਼ਤਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ, ਕਿੰਨੂ ਜਿਹੜਾ ਇਹ ਖਿਲਾਰਿਆ ਜਾ ਰਿਹਾ, ਇੱਕ ਵੱਖਰਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਵੱਖਰੇ ਤਰੀਕੇ ਦੇ ਨਾਲ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਹੈ। RB Live Media ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸੜਕ ਦੇ ਉੱਤੇ ਜਿਹੜਾ ਕਿੰਨੂ ਖਿਲਾਰ ਦਿੱਤਾ ਗਿਆ ਜੀ। ਡੀਸੀ ਦਫ਼ਤਰ ਦੇ ਸਾਹਮਣੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, RB Live Media ਦੇ ਲਾਈਵ ਤਸਵੀਰਾਂ। ਕਿਸਾਨਾਂ ਵੱਲੋਂ ਜਿਹੜਾ ਰੋਸ ਕੀਤਾ ਜਾ ਰਿਹਾ ਹੈ। ਡੀਸੀ ਦਫ਼ਤਰ ਦੇ ਬਾਹਰ ਜਿਹੜਾ ਹੈ ਟਰਾਲੀਆਂ ਜਿਹੜੀਆਂ ਖਿਲਾਰੀ ਜਾ ਰਹੀਆਂ ਕਿੰਨੂ ਦੇ ਭਾਰੇ ਹੋਏ। ਡੀਸੀ ਦਫ਼ਤਰ ਦੇ ਬਾਹਰ ਦੀ ਜਿਹੜੀ ਇਹ ਤਸਵੀਰ।
ਲਓ ਜੀ, ਪਹਿਲੀ ਟਰਾਲੀ ਜਿਹੜੀ ਹੈ ਇੱਥੇ ਜਿਹੜੀ ਸੜਕ ਤੇ ਖਿਲਾਰ ਦਿੱਤੀ ਗਈ ਹੈ, ਖਿਲਾਰ ਦਿੱਤੀ ਗਈ ਹੈ। ਦੇਖੋ ਤੁਸੀਂ ਟਰਾਲੀ ਬਿਲਕੁਲ ਇੱਥੇ ਕਿੰਨੂ ਜਿਹੜੇ ਨੇ ਸੜਕ ਦੇ ਉੱਤੇ ਕਿੰਨੂ ਹੀ ਕਿੰਨੂ ਜਿਹੜਾ ਹੈ, ਕਿੰਨੂਆਂ ਦੇ ਉੱਤੇ ਟਰਾਲੀ ਜਿਹੜੀ ਚੜਾਈ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਆ ਵੇਖੋ ਕਿਵੇਂ ਫਸਲ ਰੁਲੀ ਜਾਂਦੀ ਹੈ, ਆਪ ਰੋਲ ਰਹੇ ਆਪ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿਸਾਨਾਂ ਵੱਲੋਂ ਇੱਕ ਵੱਖਰਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਹੜਾ।
ਕਿਸਾਨ ਨੂੰ ਕੀ ਕਰੀਏ ਇਹਨੂੰ, ਜਦੋਂ ਬਾਗਾਂ ਹੀ ਡਿੱਗੀ ਜਾਂਦਾ, ਉੱਥੇ ਹੀ ਫੋਕਲ ਫੋਕਲ ਪੁਆਇੰਟ ਹੈ, ਟਰਾਲੀਆਂ ਭਰ ਭਰ ਸੁੱਟੀ ਜਾਂਦੇ।
ਆ ਕਿਵੇਂ ਚੱਕੀ?
ਅੱਜ ਇੱਥੇ ਤੁਹਾਨੂੰ ਵਿਖਾਣ ਆਏ ਵੀ ਐਵੇਂ ਸੁੱਟੀ ਜਾਂਦੇ ਰੋਜ਼, ਤੁਸੀਂ ਕਹਿੰਦੇ ਨੁਕਸਾਨ ਹੋ ਰਿਹਾ। ਜੇ ਕੋਈ ਨਹੀਂ ਖਰੀਦ ਰਿਹਾ ਤਾਂ ਸੁੱਟ ਰਹੇ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿੰਨੂ ਜਿਹੜਾ ਸੜਕ ਦੇ ਉੱਤੇ ਸੁੱਟ ਦਿੱਤੇ ਗਏ ਨੇ, ਉੱਤੇ ਟਰਾਲੀਆਂ ਚੜਾਈਆਂ ਜਾ ਰਹੀਆਂ। ਡੀਸੀ ਦਫ਼ਤਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਡੀਸੀ ਦਫ਼ਤਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅੱਜ ਕਿਸਾਨਾਂ ਵੱਲੋਂ ਇੱਕ ਵੱਖਰੇ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨ ਜਿਹੜੇ ਨੇ ਪੂਰੇ ਰੋਸ ਦੇ ਵਿੱਚ ਨਜ਼ਰ ਆ ਰਹੇ ਨੇ। ਇੱਕ ਵੱਖਰੇ ਤਰੀਕੇ ਦੇ ਨਾਲ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿੰਨੂ ਦੀ ਫਸਲ ਨੂੰ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਕਿੰਨੂ ਹੀ ਕਿੰਨੂ ਜਿਹੜੇ ਨਜ਼ਰ ਆ ਰਹੇ ਨੇ।
ਬਾਦਲ ਸਾਹਿਬ ਦਾ ਕਿੰਨੂ ਖਰੀਦ ਰਿਹਾ, ਦੁੱਖ ਲੱਗਦਾ ਮਾਨ ਸਰਕਾਰ ਦੀ ਸਰਕਾਰ ਵਿੱਚ ਆਮ ਕਿਸਾਨ ਦਾ ਕੋਈ ਨਹੀਂ ਇੱਥੇ। ਸਾਡੀਆਂ ਲਿਮਟਾਂ ਨਹੀਂ ਪਾਰ ਹੋਣੀਆਂ ਇਸ ਵਾਰ।
ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਜਿਹੜਾ ਹੈ ਉਹ ਕਿੰਨੂ ਹੀ ਕਿੰਨੂ ਹੋ ਗਿਆ। 70 ਟਰਾਲੀਆਂ ਜਿਹੜੀਆਂ ਕਿੰਨੂ ਦੀਆਂ ਇੱਥੇ ਖਿਲਾਰੀਆਂ ਜਾਣੀਆਂ। ਸਰਕਾਰ ਵੱਲੋਂ ਮਸ਼ੀਨ ਬੰਦ ਕਰ ਦਿੱਤੀ ਗਈ ਹੈ, ਜਿਹੜਾ ਜੂਸ ਫੈਕਟਰੀ ਨਹੀਂ ਚਲਾਈ ਜਾ ਰਹੀ ਤਾਂ ਕਿਸਾਨਾਂ ਵੱਲੋਂ ਇਹ ਜੂਸ ਫੈਕਟਰੀ ਇੱਥੇ ਲਗਾ ਦਿੱਤੀ ਗਈ ਹੈ।
ਕਿਸਾਨਾਂ ਵੱਲੋਂ ਕਿੰਨੂਆਂ ਨੂੰ ਸੜਕ ਤੇ ਖਿਲਾਰਿਆ ਜਾ ਰਿਹਾ ਹੈ ਤੇ ਉੱਪਰ ਟਰਾਲੀਆਂ ਨੂੰ ਲਗਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਫਾਜ਼ਿਲਕਾ ਦੇ ਡੀਸੀ ਦਫਤਰ ਦੇ ਬਾਹਰ ਦੀਆਂ, ਜਿੱਥੇ ਕਿਸਾਨਾਂ ਵੱਲੋਂ 10 ਤੋਂ 15 ਟਰਾਲੀਆਂ ਦਾ ਕਿੰਨੂਆਂ ਨੂੰ ਭਰ ਕੇ
ਜ਼ਿਮੀਂਦਾਰਾਂ ਦਾ ਨਹੀਂ ਖਰੀਦਿਆ ਜਾ ਰਿਹਾ। ਇਹ ਬਹੁਤ ਵੱਡਾ ਪ੍ਰੋਟੈਸਟ ਜਿਹੜਾ
ਪੂਰਾ ਜੀ ਭਰੀਆਂ ਹੋਈਆਂ ਟਰਾਲੀਆਂ ਸੜਕ ਦੇ ਉੱਤੇ ਸੁੱਟ ਦਿੱਤੀਆਂ ਗਈਆਂ ਜੀ ਕਿੰਨੂਆਂ ਦੀਆਂ, ਕਿੰਨੂ ਹੀ ਕਿੰਨੂ ਕਰ ਦਿੱਤੇ ਗਏ ਨੇ। ਡੀਸੀ ਦਫ਼ਤਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਸੜਕ ਦੇ ਉੱਤੇ ਕਿੰਨੂ ਹੀ ਕਿੰਨੂ ਖਿਲਾਰ ਦਿੱਤੇ ਗਏ ਨੇ। ਕਿਸਾਨਾਂ ਵੱਲੋਂ ਜਿਹੜਾ ਇੱਕ ਵੱਖਰਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੜਕਾਂ ਦੇ ਉੱਤੇ ਜਿਹੜਾ ਕਿੰਨੂ ਸੁੱਟ ਕੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਤੇ ਟਰੈਕਟਰ ਟਰਾਲੀਆਂ ਵੀ ਚੜਾਈਆਂ ਜਾ ਰਹੀਆਂ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਫਾਜ਼ਿਲਕਾ ਦੇ ਵਿੱਚ। ਤਾਂ ਲੋ ਜੀ, ਦੇਖ ਸਕਦੇ ਹੋ ਤੁਸੀਂ ਸੜਕਾਂ ਤੇ ਜਿਹੜਾ ਕਿੰਨੂ ਹੀ ਕਿੰਨੂ ਪਏ ਆ। ਫਾਜ਼ਿਲਕਾ ਦੇ ਗੋਲ ਚੱਕਰ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਜਿਹੜਾ ਕਿੰਨੂ ਹੀ ਕਿੰਨੂ ਕਿਸਾਨਾਂ ਵੱਲੋਂ ਸੜਕ ਦੇ ਉੱਪਰ ਖਿਲਾਰ ਦਿੱਤੇ ਗਏ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿਸਾਨਾਂ ਵੱਲੋਂ ਇੱਥੇ ਕਿੰਨੂ ਖਿਲਾਰ ਦਿੱਤੇ ਗਏ ਆ।
ਇਹ ਜਿਹੜੀ ਪਲਾਟਾਂ ਦੀ ਮੋਨੋਪੋਲੀ ਬਣੀ ਹੈ, ਜਿੱਥੇ ਕਿਸਾਨਾਂ ਦਾ ਨੁਕਸਾਨ ਤਾਂ ਕਰਦੇ ਨੇ, ਉੱਥੇ ਵੱਡੇ ਪੱਧਰ ਤੇ ਘੱਟ ਤੋਂ ਘੱਟ 50-60 ਕਰੋੜ ਦੀ ਮਾਰਕੀਟ ਅੱਜ ਇੱਕ ਅਨੋਖਾ ਪ੍ਰਦਰਸ਼ਨ ਕਿਸਾਨਾਂ ਵੱਲੋਂ ਵੇਖ ਲਓ, ਸੁੱਤੀ ਬੋਲੀ ਸਰਕਾਰ ਨੂੰ ਜਗਾਉਣ ਲਈ ਕੀਤਾ ਜਾ ਰਿਹਾ ਹੈ। ਅੱਤਵਾਦ ਲਿਮਟਾਂ ਨਹੀਂ ਪਾਰ ਹੋਣੀਆਂ।
ਕਿੰਨੂ ਹੀ ਕਿੰਨੂ ਜਿਹੜੇ ਨਜ਼ਰ ਆ ਰਹੇ ਆ ਸੜਕਾਂ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਰੋਸ ਜਤਾਇਆ ਜਾ ਰਿਹਾ ਹੈ।
ਦੱਸੋ ਅਸੀਂ ਕੀ ਕਰਾਂਗੇ? ਉਹਨਾਂ ਦੇ ਚੀਫ ਪ੍ਰਿੰਸੀਪਲ ਸੈਕਟਰੀ ਦਾ 2000 ਕੁਇੰਟਲ ਡੀਐਸ ਬੈਂਸ ਦਾ ਖਰੀਦਿਆ ਗਿਆ, ਅਸੀਂ ਕਰਾਂਗੇ।
ਡੀਸੀ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ ਆਹ ਕਿੰਨੂ ਮੰਡੀ ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਕਿੰਨੂ, ਇਹ ਸੜਕ
ਜ਼ਿਮੀਂਦਾਰਾਂ ਦਾ।
ਕਿੰਨੂ ਕਿੰਨੂ ਹੈ ਬਈ, ਕਿੰਨੂ ਕਿੰਨੂ ਜੀ। ਆ ਦੇਖੋ ਜੀ, ਕਿੰਨੂ ਕਿੰਨੂ।
ਸਾਰੀ ਸੜਕ ਤੇ ਕਿੰਨੂ ਕਿੰਨੂ।
ਜ਼ਿਮੀਂਦਾਰ ਦੇ ਵੇਖ ਲਓ, ਆ ਲਓ। ਇਹ ਕਣਕ ਆਪਣੀ, ਜਿਵੇਂ ਰੋਂਦੇ ਆਪਣੇ ਕਿੰਨੂ ਲੈ ਜਾਂਦੇ ਆ। ਐ ਕਣਕ ਰੋਂਦੇ ਆਪਣੀ।
ਆਹ ਦੇਖੋ, ਡੀਸੀ ਦਫ਼ਤਰ ਫਾਜ਼ਿਲਕਾ ਵਿਖੇ ਕਿਸਾਨਾਂ ਦਾ
ਪੰਜਾਬ ਐਗਰੋ ਮੁਰਦਾਬਾਦ! ਪੰਜਾਬ ਐਗਰੋ ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ!
ਕਿਸਾਨਾਂ ਦੇ ਏਕਾ
ਕਰ ਸ਼ੁਰੂ।
ਹਲਾ ਹੋ ਗਿਆ ਸ਼ੁਰੂ।
ਜਿਹੜੇ ਆਏ ਉਹਨਾਂ ਦੀ, ਹਾਂ, ਜਿਹੜੇ ਆਏ ਉਹਨਾਂ ਦੀ ਬਣਾਉਣੀ।
ਐਸਡੀਐਮ ਸਾਹਿਬ ਆਉਂਦੇ ਆ, ਕਹਿੰਦੇ ਮੈਨੂੰ ਲਿਸਟ ਦਿਓ ਤੇ ਮੈਂ ਆਪਾਂ ਬਣਾ ਲਾਈਵ ਕਰਤਾ। ਲਾਈਵ। ਵਿਖਾ, ਵਿਖਾ ਉਧਰ।
ਉਧਰ ਦਿਖਾ ਸਾਹਮਣੇ, ਅੱਗੇ ਲੈ ਜਾ, ਅੱਗੇ।
ਦਿਖਾ ਰਹੇ ਹਾਂ ਫਾਜ਼ਿਲਕਾ ਦੇ ਡੀਸੀ ਦਫਤਰ ਤੋਂ।
ਕੁੰਡੇ ਨਹੀਂ ਖੁੱਲੇ ਓਏ, ਇੱਧਰ ਵਾਲਾ ਕੁੰਡਾ ਨਹੀਂ ਖੋਲ੍ਹ ਤੇ ਗਏ। ਉਹ ਤਾਂ ਚੱਲ ਚੱਲ।
ਇਹਨਾਂ ਦਾ।
ਹਾਂਜੀ। ਆਰਾਮ ਨਾਲ ਰਾਜਨ, ਪਾਸੇ ਹੋ ਜੀ।
ਉਧਰ ਵਿਖਾ, ਉਧਰ। ਇੱਥੇ, ਇੱਥੇ ਹੀ।
ਉਹ ਪਿੱਛੇ ਬੈਕ ਕਰੇਗਾ।
ਚੱਲ ਓਏ।
ਇਹ ਡੀਸੀ ਆਫਿਸ ਦੇ ਬਿਲਕੁਲ ਬਾਹਰ ਜਿਹੜੀ ਹੈ ਕਿਸਾਨਾਂ ਨੇ ਇੱਕ ਮੰਡੀ ਲਗਾ ਦਿੱਤੀ ਗਈ ਤੇ ਇੱਕ ਹੋਰ ਜਿਹੜੀ ਟਰਾਲੀ ਆ, ਵੇਖ ਲਓ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਕਿੰਨੂ ਦੇ ਜਿਹੜੇ ਹੈਗੇ ਟਰਾਲੀਆਂ ਪਲਟ ਕੇ ਹੀ ਜਿਹੜਾ ਇੱਥੇ ਬਿਲਕੁਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਫਾਜ਼ਿਲਕਾ ਦੇ ਵਿੱਚ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਅੱਕੇ ਹੋਏ ਕਿਸਾਨਾਂ ਨੇ ਜਿਹੜਾ ਇੱਥੇ ਆਪਦੀ ਜਿਹੜੀ ਫੁੱਲ ਭਰੀਆਂ ਟਰਾਲੀਆਂ, ਬਿਲਕੁਲ ਫਰੈਸ਼ ਜਿਹੜਾ ਕਿੰਨੂ ਹੈ ਸੜਕਾਂ ਤੇ ਸੁੱਟਿਆ ਹੈ। ਕਿਸਾਨਾਂ ਦਾ ਕਹਿਣਾ ਹੈ ਵੀ ਜਿਹੜਾ ਸਾਨੂੰ ਇਹਦਾ ਸਹੀ ਰੇਟ ਨਹੀਂ ਮਿਲ ਰਿਹਾ, ਉਸ ਕਰਕੇ ਜਿਹੜਾ ਇਹ ਕਿੰਨੂ ਜਿਹੜਾ ਸੜਕਾਂ ਤੇ ਸੁੱਟਿਆ ਜਾ ਰਿਹਾ ਹੈ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ RB Live Media ਤੇ।
क्या नाम है आपका?
मेरा नाम रवि किराड़ है। मैं एआईसीसी से कोऑर्डिनेटर हूँ यहाँ पे फाजिलका जिले का।
जी।
और मैं
कौन सी पार्टी से?
मैं कांग्रेस पार्टी से आता हूँ।
जी। सर, क्या कहोगे जो आज किसानों ने यहाँ डीसी ऑफिस के बाहर ये?
देखो, पंजाब के अंदर ये सब देख के, पंजाब का किसान पूरे हिंदुस्तान में उनकी अलग से एक पहचान है। पंजाब के अंदर ये हालात देख के बहुत एक मतलब क्या बताऊं मैं आपको, मैं अच्छा फील नहीं कर रहा हूँ कि हमारे यहाँ के किसानों की ये हालात है। किसान बेचारे परेशान हैं और इनकी जो स्थिति है बता नहीं सकते, क्योंकि यहाँ पहले जूस की जो फैक्ट्री थी उसमें ये किन्नू जाता था, अब वो बंद हो गया है। ये लोग जो बता रहे हैं कि भाई कि यहाँ पे ये पहले तो हमें ठीक रेट मिलता था, लेकिन ये बादलों के कारण और ये आम आदमी की जब से सरकार आई है तो ये इनका रेट नहीं मिल रहा है, वो बंद हो गई है। तो ये चाहते हैं कि वो जूस फैक्ट्री चालू हो, इनको किन्नू का उचित दाम मिले।
नहीं, पार्टी की तरफ से तो कहा जा रहा है भी काम अच्छा कर रहे हैं हम, बदलाव की सरकार है, बदलाव किया हमने।
आप देखिए ना, ये बदलाव आपके माध्यम से पूरा देश देखेगा। ये देखो ना बदलाव, इस तरह का बदलाव करना चाहते हो आप? रोडें जाम हो गई हैं, किसान का हाल बेहाल है, किसानों ने अपना वो किन्नू के दाम नहीं मिल रहा है तो उसको रोडों पे फेंक दिया कि हम क्या करेंगे जब हमको पैसा ही नहीं मिल रहा है, सड़ रहा है उनका माल, रखा रखा उनका माल सड़ रहा है। तो ऐसे हालात हैं। ये अच्छी सरकार मुझे तो लगता नहीं है कि बदलाव करेंगे। ये बदलाव, इस तरह का बदलाव करना था तो ऐसी सरकार को मैं तो लानत देता हूँ।
सरकार की तरफ से बिजली के बिल माफ़ किए गए हैं और नौकरियां भी रोज दी जा रही हैं, तो उसके बारे में क्या कहोगे?
देखो, इस देश का जो किसान है, अन्नदाता, जो हमें अन्न के माध्यम से साग सब्जी, फल फ्रूट, हर हर चीज़ मुहैया कराता है खेतों में पैदा करके, दिन रात मेहनत करके, जो उसके साथ ये हाल है तो मुझे नहीं लगता कि इस पंजाब में स्थिति सरकार की अच्छी है।
जी।
सरकार के काम अच्छे हैं।
आम आदमी पार्टी इंडिया गठजोड़ के साथ है, कांग्रेस और इनका सुनने में आया गठबंधन होने जा रहा है, क्या कहोगे, पंजाब में अब गठबंधन चलेगी सरकार ये?
देखो, मैं गठबंधन के बारे में नहीं कहना चाहता, वो अलग चीज़ है।
जी, वो अलग।
मैं तो अभी पंजाब के जो हालात हैं उनके बारे में कहना चाहता हूँ।
जी, क्योंकि सरकार की बात आप कर रहे हो, सरकार तो आप
और ये सिर्फ आम आदमी पार्टी का ही रोल नहीं है यहाँ पे, ये केंद्र सरकार का भी इसमें रोल है। ये मोदी के खिलाफ भी नारे लगा रहे हैं ये लोग। अभी आप इनसे सुनिए ये क्या कह रहे हैं।
जी।